ਦੁਨੀਆ ਦਾ ਸਭ ਤੋਂ ਅਨੋਖਾ, ਸਭ ਤੋਂ ਮਹਾਨ ਜੰਗ ਜਿਹੜਾ ਚਮਕੌਰ ਸਾਹਿਬ ਦੀ ਧਰਤੀ ਤੇ ਲੜਿਆ ਗਿਆ, ਉਹ ਕਿਸ ਤਰੀਕੇ ਨਾਲ ਲੜਿਆ ਜਾਂਦਾ ਹੈ, ਕਿਵੇਂ ਉੱਥੇ ਸ਼ਹਾਦਤਾਂ ਹੁੰਦੀਆਂ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕੋਟਲਾ ਨਿਹੰਗ ਖਾਨ ਦੇ ਨਗਰ ਵਿੱਚ ਇੱਕ ਦਿਨ ਦਾ ਸਮਾਂ ਮਹਾਰਾਜ ਉੱਥੇ ਗੁਜ਼ਾਰਦੇ ਨੇ। ਉਸ ਤੋਂ ਬਾਅਦ ਸੱਚੇ ਪਾਤਸ਼ਾਹ ਜੀ ਚਮਕੌਰ ਸਾਹਿਬ ਵੱਲ ਚਾਲੇ ਪਾ ਦਿੰਦੇ ਨੇ। ਚਮਕੌਰ ਸਾਹਿਬ, ਚਮਕੌਰ ਇੱਕ ਨਗਰ ਸੀ ਔਰ ਇਸ ਨਗਰ ਦੇ ਬਾਹਰ-ਬਾਹਰ ਇੱਕ ਬਾਗ ਸੀ, ਜਿਸ ਬਾਗ ਵਿੱਚ ਜਾ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣਾ ਡੇਰਾ ਕੀਤਾ। ਔਰ ਕਿਸੇ ਸੂਹੀਏ ਨੇ ਆ ਕੇ ਖਬਰ ਦਿੱਤੀ ਕਿ ਸੱਚੇ ਪਾਤਸ਼ਾਹ ਜੀ, ਬਹੁਤ ਸਾਰੀ ਫੌਜ ਤੁਹਾਡਾ ਪਿੱਛਾ ਕਰਦੀ ਹੋਈ ਆ ਰਹੀ ਹੈ ਔਰ ਦੂਜੇ ਪਾਸਿਓਂ ਦਿੱਲੀ ਵੱਲੋਂ ਵੀ ਬਹੁਤ ਸਾਰੀ ਫੌਜ ਤੁਹਾਡੇ ਨਾਲ ਜੰਗ ਲੜਨ ਵਾਸਤੇ, ਤੁਹਾਨੂੰ ਘੇਰਾ ਪਾਉਣ ਵਾਸਤੇ ਇਸ ਪਾਸੇ ਵੱਲ ਵੱਧ ਰਹੀ ਹੈ। ਚਮਕੌਰ ਸਾਹਿਬ ਨਗਰ ਦੇ ਬਾਹਰ-ਬਾਹਰ ਹੀ ਇੱਕ ਕੱਚੀ ਹਵੇਲੀ ਸੀ, ਇੱਕ ਗੜ੍ਹੀ ਸੀ, ਜਿਹਦੇ ਮਹਾ- ਬਾਰੇ ਮਹਾਰਾਜ ਜੀ ਨੂੰ ਪਤਾ ਸੀ। ਚਮਕੌਰ ਸਾਹਿਬ ਉਹ ਨਗਰ ਹੈ, ਉਹ ਪਿੰਡ ਸੀ ਜਿੱਥੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਪਹਿਲਾਂ ਵੀ ਕਦੇ ਆਪਣੇ ਚਰਨ ਪਾਏ ਸਨ। ਪੱਚੀ ਸਿੰਘਾਂ ਦੇ ਨਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਇੱਕ ਵਾਰ ਇੱਥੋਂ ਨਿਕਲ ਰਹੇ ਸੀ ਤੇ ਇਸ ਨਗਰ ਦੇ ਵਿੱਚ ਆਪਣੇ ਚਰਨ ਪਾ ਕੇ ਗਏ ਸੀ। ਜਿਹੜਾ ਇਸ ਹਵੇਲੀ ਦਾ ਮਾਲਕ ਸੀ, ਉਹਨੂੰ ਬੁਲਾਇਆ ਗਿਆ। ਕੁਝ ਵਿਦਵਾਨ ਕਹਿੰਦੇ ਨੇ ਉਹਦਾ ਨਾਮ ਸੀ ਬੁੱਧੀ ਚੰਦ। ਕੁਝ ਵਿਦਵਾਨ ਕਹਿੰਦੇ ਨੇ ਕਿ ਦੋ ਭਰਾਵਾਂ ਦੀ ਹਵੇਲੀ ਸੀ, ਇੱਕ ਦੇਣ ਲਈ ਤਿਆਰ ਸੀ ਤੇ ਦੂਜਾ ਜਿਹੜਾ ਉਹ ਨਾ ਨੁੱਕਰ ਕਰਦਾ ਸੀ। ਜਿਵੇਂ ਕਿਵੇਂ ਮਹਾਰਾਜ ਸੱਚੇ ਪਾਤਸ਼ਾਹ ਜੀ ਇਸ ਹਵੇਲੀ ਵਿੱਚ ਪਹੁੰਚਦੇ ਨੇ, ਚਾਹੇ ਇਹ ਹਵੇਲੀ ਕਿਸੇ ਆਪ ਜੀ ਦੇ ਪਿਆਰੇ ਵੱਲੋਂ ਹੀ ਆਪ ਜੀ ਦੇ ਚਰਨਾਂ 'ਚ ਬੇਨਤੀ ਕੀਤੀ ਜਾਂਦੀ ਹੈ ਕਿ ਆਪ ਜੀ ਇਸ ਹਵੇਲੀ ਵਿੱਚ ਠਹਿਰੋ ਔਰ ਆਪਣੇ ਇੱਥੇ ਮੋਰਚੇ ਲਾਓ ਔਰ ਆਪਣੇ ਆਪ ਤੇ ਆਪਣੇ ਸਿੰਘਾਂ ਦਾ ਬਚਾਓ ਕਰੋ। ਗੁਰੂ ਗੋਬਿੰਦ ਸਿੰਘ ਮਹਾਰਾਜ ਇਸ ਹਵੇਲੀ ਵਿੱਚ ਪਹੁੰਚਦੇ ਨੇ, ਇਸ ਗੜ੍ਹੀ 'ਚ ਪਹੁੰਚਦੇ ਨੇ। ਰਾਤ ਪੈ ਚੁੱਕੀ ਹੈ। ਹਕੀਮ ਅੱਲਾ ਯਾਰ ਖਾਨ ਜੋਗੀ ਜੀ ਗੰਜੇ ਸ਼ਹੀਦਾਂ ਵਿੱਚ ਕਹਿੰਦੇ ਨੇ, ਉਹਨਾਂ ਨੇ ਬੜੇ ਕਮਾਲ ਦੇ ਇਹ ਬਚਨ ਕਹੇ ਨੇ ਕਿ ਜਬ ਦੂਰ ਸੇ ਦਰਿਆ ਕੇ ਕਿਨਾਰੇ ਨਜ਼ਰ ਆਏ, ਬਿਛੜੇ ਹੁਏ ਸਾਰੇ ਪਿਆਰੇ ਨਜ਼ਰ ਆਏ, ਬਿਗੜੇ ਹੁਏ ਸਤਿਗੁਰ ਕੇ ਦੁਲਾਰੇ ਨਜ਼ਰ ਆਏ, ਕਹਿਣੇ ਲੱਗੇ ਇਜਾਜ਼ਤ ਹੀ ਨਹੀਂ ਹੈ ਜੰਗ ਕੀ, ਮਿੱਟੀ ਤੱਕ ਉੜਾ ਸਕਤੇ ਹੈਂ ਦੁਸ਼ਮਨ ਕੇ ਚਮਨ ਕੀ।
ਜਦੋਂ ਸਰਸਾ ਨਦੀ ਤੇ ਵਿਛੋੜਾ ਪੈਂਦਾ, ਉਹਦਾ ਵਰਣਨ ਕਰਦੇ ਨੇ ਹਕੀਮ ਅੱਲਾ ਯਾਰ ਖਾਂ ਜੋਗੀ ਜੀ ਕਿ ਉਹਦੇ ਵਿੱਚ ਬਹੁਤ ਸਾਰੇ ਪਿਆਰੇ ਵਿਛੜ ਗਏ। ਸਾਹਿਬਜ਼ਾਦੇ ਬਾਬਾ ਜੀਤ ਸਿੰਘ, ਬਾਬਾ ਜੁਝਾਰ ਸਿੰਘ ਜੀ ਬੜੇ ਰੋਹ ਵਿੱਚ ਆ ਗਏ ਤੇ ਕਹਿਣ ਲੱਗੇ, ਸਾਨੂੰ ਤਾਂ ਹਾਲੇ ਗੁਰੂ ਸਾਹਿਬ ਗੁਰੂ ਪਿਤਾ ਦੀ ਜੰਗ ਲੜਨ ਦੀ ਇਜਾਜ਼ਤ ਨਹੀਂ ਹੈ, ਜੇ ਇਜਾਜ਼ਤ ਹੋਵੇ ਤੇ ਅਸੀਂ ਹੁਣੇ ਹੀ ਦੁਸ਼ਮਣ ਦੇ ਚਮਨ ਨੂੰ ਮਿੱਟੀ ਦੇ ਵਿੱਚ ਮਿਲਾ ਦਈਏ। ਜਦੋਂ ਸਤਿਗੁਰੂ ਜੀ ਚਮਕੌਰ ਸਾਹਿਬ ਦੀ ਗੜ੍ਹੀ ਵਿੱਚ ਪਹੁੰਚਦੇ ਨੇ ਨਾ, ਆਲੇ ਦੁਆਲੇ ਸਾਰੇ ਸਿੰਘ ਖੜੇ ਨੇ, ਭਾਈ ਦਇਆ ਸਿੰਘ, ਭਾਈ ਹਿੰਮਤ ਸਿੰਘ, ਭਾਈ ਮੋਹਕਮ ਸਿੰਘ ਤੇ ਵੱਡੇ ਸਾਹਿਬਜ਼ਾਦੇ। ਹਕੀਮ ਅੱਲਾ ਯਾਰ ਖਾਂ ਜੋਗੀ ਜੀ ਕਹਿੰਦੇ ਨੇ, ਸਤਿਗੁਰੂ ਨਾ ਇੱਕ ਜ਼ਮੀਨ ਉੱਤੋਂ ਮਿੱਟੀ ਦੀ ਮੁੱਠ ਚੁੱਕਦੇ ਨੇ ਔਰ ਮੁੱਠ ਮਿੱਟੀ ਦੀ ਚੁੱਕ ਕੇ ਉਹਨੂੰ ਹਵਾ 'ਚ ਉਡਾਉਂਦੇ ਨੇ ਤੇ ਭਾਈ ਦਇਆ ਸਿੰਘ ਨੂੰ ਕਹਿੰਦੇ ਨੇ, ਦਇਆ ਸਿੰਘ, ਆ ਮਿੱਟੀ ਪਤਾ ਕਿਹੜੀ ਮਿੱਟੀ ਹੈ? ਇਹ ਮਿੱਟੀ ਉਹ ਮਿੱਟੀ ਹੈ ਜਿਸ ਖਿੱਤੇ ਮੇਂ ਹਮ ਕਹਤੇ ਥੇ ਆਨਾ ਇਹ ਵਹੀ ਹੈ, ਜਿਸ ਜਗ੍ਹਾ ਸੇ ਲੁੱਟ ਕੇ ਜਾਣਾ ਇਹ ਵਹੀ ਹੈ, ਜਿਸ ਜਗ੍ਹਾ ਪੇ ਬੱਚੋਂ ਕੋ ਕਟਾਨਾ ਇਹ ਵਹੀ ਹੈ, ਮਿੱਟੀ ਕਹਿ ਦੇਤੀ ਹੈ ਟਿਕਾਣਾ ਇਹ ਵਹੀ ਹੈ। ਸਤਿਗੁਰੂ ਕਹਿਣ ਲੱਗੇ, ਦਇਆ ਸਿੰਘ, ਆ ਜਿਹੜੀ ਮਿੱਟੀ ਉੱਡ ਰਹੀ ਹੈ ਨਾ, ਆ ਜਿਹੜੀ ਧੂੜ ਉੱਡ ਰਹੀ ਹੈ ਨਾ, ਇਹ ਮਿੱਟੀ ਬੜੀ ਖੂਨ ਦੀ ਪਿਆਸੀ ਹੈ। ਇਸ ਮਿੱਟੀ ਬਾਰੇ, ਇਸ ਧਰਤੀ ਬਾਰੇ, ਇਸ ਜਗ੍ਹਾ ਬਾਰੇ ਅਸੀਂ ਪਹਿਲਾਂ ਵੀ ਕਈ ਵਾਰ ਜ਼ਿਕਰ ਕੀਤਾ ਸੀ ਕਿ ਇਸ ਜਗ੍ਹਾ ਤੇ ਜਾ ਕੇ ਅਸੀਂ ਆਪਣੇ ਬੱਚਿਆਂ ਨੂੰ ਸ਼ਹੀਦ ਕਰਵਾਉਣਾ ਹੈ, ਕੁਰਬਾਨੀਆਂ ਦੇਣੀਆਂ ਪੈਣੀਆਂ ਨੇ। ਤੇ ਦਇਆ ਸਿੰਘ, ਇਹ ਮਿੱਟੀ ਬੜੀ ਮਹਾਨ ਹੈ, ਇੱਥੇ ਬੜੀਆਂ ਕੁਰਬਾਨੀਆਂ ਹੋਣੀਆਂ ਨੇ। ਹਮਨੇ ਵੀ ਇਸ ਮੁਕਾਮ ਪਰ ਜਾਣਾ ਹੈ ਜਲਦੀ ਤਰ, ਜਿਸ ਜਗ੍ਹਾ ਤੁਮੇਂ ਕਟਾਨੇ ਪੜੇਂਗੇ ਸਰ, ਲੜਕੇ ਸ਼ਹੀਦ ਹੋਂਗੇ ਬਾਕੀ ਕੇ ਦੋ ਪਿਸਰ, ਰਹਿ ਜਾਊਂਗਾ ਕੱਲ ਤੱਕ ਲੁਟਾ ਕੇ ਅਕੇਲਾ ਘਰ, ਪਹਿਲੇ ਪਿਤਾ ਕਟਾਇਆ ਅਬ ਬੇਟੇ ਕਟਾਊਂਗਾ, ਨਾਨਕ ਕਾ ਬਾਗ ਖੂਨ ਜਿਗਰ ਸੇ ਖਿਲਾਊਂਗਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਅਨੰਦਪੁਰ ਸਾਹਿਬ ਤੋਂ ਤੁਰੇ ਸੀ ਨਾ, ਉਦੋਂ ਹੀ ਨਾਲ ਦੇ ਸਿੰਘਾਂ ਨੂੰ ਕਹਿ ਦਿੱਤਾ ਸੀ ਵੀ ਸਿੰਘੋ, ਅਸੀਂ ਉਸ ਜਗ੍ਹਾ ਤੇ ਜਾਣਾ ਹੈ ਜਿੱਥੇ ਜਾ ਕੇ ਤੁਹਾਨੂੰ ਆਪਣੇ ਸਿਰ ਕਟਵਾਉਣੇ ਪੈਣੇ ਨੇ, ਜਿੱਥੇ ਮੈਨੂੰ ਆਪਣੇ ਪਰਿਵਾਰ ਦਾ, ਆਪਣੇ ਬੱਚਿਆਂ ਦਾ ਖੂਨ ਦੇਣਾ ਪੈਣਾ ਹੈ। ਕਿਉਂਕਿ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਜਿਹੜਾ ਬਾਗ ਹੈ ਨਾ, ਇਹ ਤਾਂ ਹੀ ਪ੍ਰਫੁੱਲਤ ਹੋਏਗਾ ਜਿਹੜਾ ਗੁਰੂ ਨਾਨਕ ਦੇਵ ਸਾਹਿਬ ਇਹ ਪੰਥ ਦਾ, ਕੌਮ ਦਾ ਬਾਗ ਲਾ ਕੇ ਗਏ ਨੇ, ਇਹ ਤਾਂ ਹੀ ਪ੍ਰਫੁੱਲਤ ਹੋਣਾ ਜੇ ਇਹਦੀਆਂ ਜੜ੍ਹਾਂ ਦੇ ਵਿੱਚ ਅਸੀਂ ਆਪਣਾ ਖੂਨ ਪਾਈਏ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਚਮਕੌਰ ਦੀ ਗੜੀ ਵਿੱਚ ਨੇ, ਅੱਠ ਅੱਠ ਸਿੰਘਾਂ ਦੇ ਪਹਿਰੇ ਜਿਹੜੇ ਨੇ ਉਹ ਲਾ ਦਿੱਤੇ ਗਏ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਚਾਲੀ ਸਿੰਘ ਸਨ, ਦੋ ਵੱਡੇ ਸਾਹਿਬਜ਼ਾਦੇ ਸਨ ਤੇ ਆਪ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ। ਕੁੱਲ ਗਿਣਤੀ ਜਿਹੜੀ ਸੀ ਉਹ ਤਰਤਾਲੀ ਜਣਿਆਂ ਦੀ ਸੀ।
ਰਾਤ ਨੂੰ ਲੱਖਾਂ ਦੀ ਗਿਣਤੀ ਵਿੱਚ ਜਿਹੜੀ ਫੌਜ ਸੀ ਨਾ, ਉਹਨੇ ਚਮਕੌਰ ਸਾਹਿਬ ਨੂੰ ਘੇਰਾ ਪਾ ਲਿਆ ਸੀ, ਕਿਉਂਕਿ ਜਿਹੜੀ ਸਰਹੰਦ ਵੱਲੋਂ ਸਾਰੀ ਫੌਜ, ਦਿੱਲੀ ਵੱਲੋਂ ਫੌਜ, ਹੋਰ ਜਿਹੜੇ ਇਲਾਕੇ ਦੇ ਗੁੱਜਰ ਰੰਗੜ ਜਿੰਨੇ ਵੀ ਸੀਗੇ, ਸਾਰੇ ਆਲੇ ਦੁਆਲੇ ਘੇਰਾ ਪਾ ਕੇ ਬਹਿ ਗਏ ਸੀ। ਭਾਈ ਵੀਰ ਸਿੰਘ ਜੀ ਨੇ ਜ਼ਿਕਰ ਕੀਤਾ, ਉਹ ਕਹਿੰਦੇ ਪੁਰਾਣੇ ਸਮਿਆਂ 'ਚ ਭਾਈ ਵੀਰ ਸਿੰਘ ਜੀ ਨੇ ਇਹ ਗੱਲ ਲਿਖੀ ਹੈ ਕਿ ਪੁਰਾਤਨ ਸਮੇਂ 'ਚ ਇੱਕ ਭਾਈ ਹੀਰਾ ਸਿੰਘ ਨਾਮ ਜੀ ਦੇ ਰਾਗੀ ਸਿੰਘ ਹੋਏ ਨੇ। ਉਹ ਦੱਸਦੇ ਹੁੰਦੇ ਸੀ ਵੀ ਉਹਨਾਂ ਨੂੰ ਜਦੋਂ ਛੋਟੇ ਹੁੰਦੇ ਸੀ ਨਾ, ਤੇ ਕੋਈ ਬਹੁਤ ਵਡੇਰੀ ਉਮਰ ਦਾ ਬਜ਼ੁਰਗ ਉਹ ਦੱਸਦਾ ਹੁੰਦਾ ਸੀ, ਭਾਈ ਹੀਰਾ ਸਿੰਘ ਇਹ ਗੱਲ ਪੁਰਾਣੇ ਸਮਿਆਂ 'ਚ ਅੱਜ ਤੋਂ ਕੋਈ ਡੇਢ ਸਦੀ ਦੋ ਸਦੀ ਪਹਿਲਾਂ ਸਟੇਜਾਂ ਤੇ ਸੁਣਾਉਂਦੇ ਰਹੇ ਬਈ ਉਹ ਮੁਸਲਮਾਨ ਬਜ਼ੁਰਗ ਜਿਹੜਾ ਭਾਈ ਹੀਰਾ ਸਿੰਘ ਨੂੰ ਦੱਸਦਾ ਰਿਹਾ ਵੀ ਮੈਂ ਚਮਕੌਰ ਸਾਹਿਬ ਦੇ ਜੰਗ ਵਿੱਚ ਗਿਆ ਸੀ ਫੌਜ ਵੱਲੋਂ ਲੜਨ ਵਾਸਤੇ, ਤੇ ਫੌਜ ਇੰਨੀ ਜ਼ਿਆਦਾ ਗਿਣਤੀ ਵਿੱਚ ਸੀ ਕਿਉਂਕਿ ਫੌਜ ਨਾਲ ਊਠ, ਹਾਥੀ, ਘੋੜੇ, ਤੋਪਾਂ, ਗੱਡੇ, ਫੌਜ ਦੇ ਰਹਿਣ ਦਾ ਪ੍ਰਬੰਧ ਤੇ ਬਹੁਤ ਵੱਡੇ ਵੱਡੇ ਕਾਫਲੇ ਹੁੰਦੇ ਸਨ। ਤੇ ਭਾਈ ਹੀਰਾ ਸਿੰਘ ਦੱਸਦੇ ਵੀ ਉਹ ਮੁਸਲਮਾਨ ਦੱਸਦਾ ਸੀ ਬਜ਼ੁਰਗ ਵੀ ਇੰਨੀ ਜ਼ਿਆਦਾ ਫੌਜ ਸੀ ਵੀ ਕਈ ਕੋਹ ਤੱਕ ਫੌਜ ਫੈਲੀ ਹੋਈ ਸੀ, ਅਸੀਂ ਬਹੁਤ ਪਿੱਛੇ ਹੀ ਰਹਿ ਗਏ, ਸਾਨੂੰ ਚਮਕੌਰ ਦੀ ਗੜੀ ਦੇ ਨੇੜੇ ਜਾਣ ਦਾ ਮੌਕਾ ਨਹੀਂ ਮਿਲਿਆ। ਇਹ ਉਹਨਾਂ ਲੋਕਾਂ ਦੀਆਂ ਗਵਾਹੀਆਂ ਨੇ ਜਿਹੜੇ ਉਸ ਟਾਈਮ ਫੌਜ ਦੇ ਵਿੱਚ ਸੀ ਵੀ ਫੌਜ ਕਿੰਨੀ ਜ਼ਿਆਦਾ ਸੀ। ਹੁਣ ਲੱਖਾਂ ਦੀ ਗਿਣਤੀ ਵਿੱਚ ਰਾਤ ਨੂੰ ਫੌਜ ਘੇਰਾ ਪਾ ਕੇ ਬਹਿ ਗਈ ਹੈ। ਹਕੀਮ ਅੱਲਾ ਯਾਰ ਖਾਂ ਜੋਗੀ ਜੀ ਕਹਿੰਦੇ ਨੇ ਕੁਝ ਸਿੰਘ ਆਰਾਮ ਕਰਦੇ ਨੇ, ਕੁਝ ਪਹਿਰਾ ਦਿੰਦੇ ਨੇ। ਜਿਵੇਂ ਭਾਈ ਮਦਨ ਸਿੰਘ, ਭਾਈ ਕੋਠਾ ਸਿੰਘ ਦੀ ਜਿਹੜੀ ਡਿਊਟੀ ਆ ਉਹ ਗੜੀ ਦੇ ਮੁੱਖ ਦਰਵਾਜ਼ੇ ਦੇ ਉੱਤੇ ਸੀ। ਇੱਕ ਜਥਾ ਭਾਈ ਦਇਆ ਸਿੰਘ ਜੀ ਦਾ ਸੀ, ਭਾਈ ਹਿੰਮਤ ਜੀ ਸਿੰਘ ਜੀ ਦਾ ਸੀ, ਬਾਬਾ ਜੀਤ ਸਿੰਘ ਜੀ ਦਾ ਸੀ। ਸਾਰੇ ਜਣੇ ਅਲੱਗ-ਅਲੱਗ ਜਥੇ ਜਿਹੜੇ ਮਤਲਬ ਕਿ ਅੱਠ ਅੱਠ ਜਣਿਆਂ ਦੇ ਰੂਪ ਵਿੱਚ ਪਹਿਰਾ ਦੇ ਰਹੇ ਸੀ ਤੇ ਕੁਝ ਆਰਾਮ ਵੀ ਕਰ ਰਹੇ ਸੀ। ਹਕੀਮ ਅੱਲਾ ਯਾਰ ਖਾਂ ਜੋਗੀ ਜੀ ਨੇ ਬੜੀ ਪਿਆਰੀ ਤਸਵੀਰ ਖਿੱਚੀ ਹੈ ਆਪਣੀ ਰਚਨਾ ਦੇ ਵਿੱਚ। ਉਹ ਕਹਿੰਦੇ ਨੇ ਜਿਹੜੇ ਸਿੰਘ ਆਰਾਮ ਕਰ ਰਹੇ ਨੇ ਨਾ, ਉਹਨਾਂ ਨੇ ਜ਼ਮੀਨ ਦੇ ਉੱਤੇ ਘੋੜਿਆਂ ਦੀ ਜੀਨ ਵਿਛਾਈ ਹੋਈ ਹੈ ਤੇ ਸਿਰਹਾਣੇ ਘੋੜਿਆਂ ਦੀਆਂ ਕਾਠੀਆਂ ਰੱਖੀਆਂ ਹੋਈਆਂ ਨੇ। ਕੁਛ ਲੇਟ ਗਏ ਖਾਕ ਪੇ ਜੀ ਪੋਸ਼ ਵਿਛਾ ਕਰ, ਪਹਿਰਾ ਦੇਨੇ ਲਗਾ ਕੋਈ ਤਲਵਾਰ ਉਠਾਕਰ। ਗੋਬਿੰਦ ਵੀ ਸ਼ਬਬਾਸ਼ ਹੁਏ ਖੈਮੇ ਮੇਂ ਜਾਕਰ, ਦੇਖਾ ਤੋ ਬੈਠੇ ਹੈਂ ਵਹਾਂ ਗਰਦਨ ਝੁਕਾਕਰ। ਹਕੀਮ ਜੀ ਕਹਿੰਦੇ ਨੇ ਕੁਝ ਸਿੰਘ ਪਹਿਰਾ ਦੇ ਰਹੇ ਨੇ, ਕੁਝ ਜ਼ਮੀਨ ਉੱਤੇ ਲੇਟ ਗਏ ਨੇ ਘੋੜਿਆਂ ਦੀ ਜੀਨ ਵਿਛਾ ਕੇ, ਸਿਰਹਾਣੇ ਉਹਨਾਂ ਨੇ ਘੋੜਿਆਂ ਦੀਆਂ ਕਾਠੀਆਂ ਰੱਖ ਲਈਆਂ ਨੇ।
ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵੀ ਆਪਣੇ ਖੈਮੇ 'ਚ, ਆਪਣੇ ਤੰਬੂ 'ਚ ਜਾ ਕੇ ਚੌਂਕੜਾ ਮਾਰ ਕੇ ਬੈਠੇ ਹੋਏ ਨੇ, ਨੇਤਰ ਬੰਦ ਨੇ ਤੇ ਵਾਹਿਗੁਰੂ ਦਾ ਸ਼ੁਕਰ ਕਰ ਰਹੇ ਨੇ। ਜਬ ਡੇਢ ਘੜੀ ਰਾਤ ਗਈ ਜ਼ਿਕਰੇ ਖੁਦਾ ਮੇਂ, ਖੈਮੇ ਸੇ ਨਿਕਲ ਆਏ ਸਤਿਗੁਰੂ ਹਵਾ ਮੇਂ। ਕਦਮੋਂ ਸੇ ਟਹਿਲਤੇ ਥੇ ਪਰ ਦਿਲ ਥਾ ਦੁਆ ਮੇਂ, ਖੁਸ਼ ਹੂੰ ਤੇਰੀ ਐ ਖੁਦਾ ਤੇਰੀ ਰਜ਼ਾ ਮੇਂ। ਕਹਤੇ ਥੇ ਕਰਤਾਰ ਸੇ ਗੋਇਆ ਰੂਬਰੂ ਹੋਕਰ, ਕੱਲ ਚਮਕੌਰ ਸੇ ਜਾਊਂਗਾ ਮੈਂ ਸੁਰਖਰੂ ਹੋਕਰ। ਗੁਰੂ ਗੋਬਿੰਦ ਸਿੰਘ ਮਹਾਰਾਜ ਡੇਢ ਘੜੀ ਪਰਮਾਤਮਾ ਦਾ ਸ਼ੁਕਰਾਨਾ ਕਰਨ ਤੋਂ ਬਾਅਦ ਹਕੀਮ ਅੱਲਾ ਯਾਰ ਖਾਂ ਜੋਗੀ ਜੀ ਕਹਿੰਦੇ, ਜਿੱਥੇ ਮਹਾਰਾਜ ਚੌਂਕੜਾ ਮਾਰ ਕੇ ਬੈਠੇ ਸੀ ਨਾ, ਉੱਥੋਂ ਬਾਹਰ ਆਉਂਦੇ ਨੇ। ਆਪ ਬਾਹਰ ਆ ਕੇ ਆਪਣੇ ਪਿਆਰੇ ਸਿੰਘਾਂ ਦੇ ਮੁੱਖ ਚੁੰਮਦੇ ਨੇ, ਮੱਥੇ ਚੁੰਮਦੇ ਨੇ ਵੀ ਇਹ ਉਹ ਮੇਰੇ ਪਿਆਰੇ ਸਿੰਘ ਜਿਹੜੇ ਕਈ ਮਹੀਨਿਆਂ ਤੋਂ ਮੇਰੇ ਨਾਲ ਨੇ, ਜਿਨ੍ਹਾਂ ਨੇ ਭੁੱਖ ਦੀ ਪਰਵਾਹ ਨਹੀਂ ਕੀਤੀ, ਜਿਨ੍ਹਾਂ ਨੇ ਮੌਤ ਦੀ ਪਰਵਾਹ ਨਹੀਂ ਕੀਤੀ। ਹਕੀਮ ਅੱਲਾ ਯਾਰ ਖਾਂ ਜੋਗੀ ਜੀ ਕਹਿੰਦੇ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਜਿਹੜੇ ਸਿੰਘਾਂ ਦੇ ਸਿਰ ਥੋੜ੍ਹੇ ਜਿਹੇ ਘੋੜਿਆਂ ਦੀਆਂ ਕਾਠੀਆਂ ਤੋਂ ਟੇਢੇ ਹੋ ਗਏ ਨੇ, ਥੱਲੇ ਹੋ ਗਏ ਨੇ, ਉਹਨਾਂ ਨੂੰ ਸਵਾਰਿਆਂ ਕਰਦੇ ਨੇ, ਉਹਨਾਂ ਦੇ ਮੱਥੇ ਚੁੰਮਦੇ ਨੇ, ਬੜਾ ਸਤਿਕਾਰ ਦਿੰਦੇ ਨੇ, ਬਹੁਤ ਹੀ ਜ਼ਿਆਦਾ ਪਿਆਰ ਤੇ ਸਤਿਕਾਰ ਦਿੰਦੇ ਨੇ। ਉਸ ਤੋਂ ਬਾਅਦ ਆਪਣੇ ਸਾਹਿਬਜ਼ਾਦਿਆਂ ਕੋਲ ਆਉਂਦੇ ਨੇ, ਉਹਨਾਂ ਦੇ ਵੀ ਮੱਥੇ ਚੁੰਮਦੇ ਨੇ। ਇੰਨਾ ਪਿਆਰ ਇਸ ਕਰਕੇ ਦੇ ਰਹੇ ਹਨ ਕਿ ਇਹ ਜਿਹੜੇ ਮੇਰੇ ਸਿੰਘ ਨੇ ਤੇ ਮੇਰੇ ਸਾਹਿਬਜ਼ਾਦੇ ਨੇ, ਇਹਨਾਂ ਨੇ ਕੱਲ੍ਹ ਨੂੰ ਮੈਦਾਨੇ ਜੰਗ ਵਿੱਚ ਜਾ ਕੇ ਸ਼ਹਾਦਤ ਦੇਣੀ ਹੈ, ਇਸ ਕਰਕੇ ਇੰਨਾ ਪਿਆਰ ਦੇ ਰਹੇ ਹਨ। ਹਕੀਮ ਅੱਲਾ ਯਾਰ ਖਾਂ ਜੋਗੀ ਜੀ ਕਹਿੰਦੇ ਨੇ, ਇੰਨਾ ਪਿਆਰ ਕਿਸੇ ਮੁਰਸ਼ਿਦ ਦਾ ਆਪਣੇ ਮੁਰੀਦਾਂ ਨਾਲ ਹੋਏ, ਕਹਿੰਦੇ ਮੈਂ ਨਹੀਂ ਸੁਣਿਆ ਤੇ ਨਾ ਮੈਂ ਅੱਜ ਤੱਕ ਪੜ੍ਹਿਆ ਤੇ ਨਾ ਮੈਂ ਅੱਜ ਤੱਕ ਦੇਖਿਆ। ਸੋ ਰਾਤ ਲੰਘ ਗਈ, ਸਵੇਰ ਹੋ ਗਈ ਹੈ। ਫੌਜ ਬਿਲਕੁਲ ਚਮਕੌਰ ਦੀ ਗੜੀ ਦੇ ਆਲੇ ਦੁਆਲੇ ਘੇਰਾ ਪਾ ਕੇ ਬੈਠੀ ਹੋਈ ਹੈ। ਹੁਣ ਵਜ਼ੀਰ ਖਾਨ ਹੋਰਾਂ ਨੇ ਸੋਚਿਆ, ਜਿਹੜਾ ਰਾਜਾ ਅਜਮੇਰ ਚੰਦ ਸੀ, ਬਈ ਪੌੜੀਆਂ ਲਾ ਕੇ ਕੰਧ ਤੇ ਚੜ੍ਹ ਜਾਂਦੇ ਆ ਔਰ ਅੰਦਰ ਜਾ ਕੇ ਹਮਲਾ ਕਰ ਦਿਆਂਗੇ, ਗੁਰੂ ਗੋਬਿੰਦ ਸਿੰਘ ਨੂੰ ਫੜ ਲਾਂਗੇ, ਥੋੜ੍ਹੇ ਜਿਹੇ ਗਿਣਤੀ ਦੇ ਨਾਲ ਸਿੰਘ ਹੋਣੇ ਨੇ। ਫੌਜ ਅੱਗੇ ਵਧੀ ਤੇ ਸਿੰਘਾਂ ਨੇ ਅੱਗੋਂ ਜਿਹੜਾ ਜਵਾਬ ਹੈ ਉਹ ਤੀਰਾਂ ਤੇ ਗੋਲੀਆਂ ਦੇ ਨਾਲ ਦਿੱਤਾ। ਗੁਰੂ ਗੋ ਗੁਰੂ ਗੋਬਿੰਦ ਸਿੰਘ ਮਹਾਰਾਜ ਉੱਪਰ ਆਪ ਅਟਾਰੀ ਵਿੱਚ ਬੈਠੇ ਸਨ, ਨਾਲ ਉਹਨਾਂ ਦੇ ਭਾਈ ਦਇਆ ਸਿੰਘ, ਬਾਬਾ ਜੀਤ ਸਿੰਘ ਜੀ ਤੇ ਹੋਰ ਜਿਹੜੇ ਖਾਸ ਸਿੰਘ ਭਾਈ ਸੰਤ ਸਿੰਘ, ਭਾਈ ਸੰਗਤ ਸਿੰਘ ਜੀ ਹੋਰੀ ਸਨ। ਫੌਜ ਪਿੱਛੇ ਹਟ ਗਈ। ਦੁਬਾਰਾ ਫਿਰ ਉਹਨਾਂ ਨੇ ਕੋਸ਼ਿਸ਼ ਕੀਤੀ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਨਾ ਜ਼ਫਰਨਾਮੇ 'ਚ ਵੀ ਇਸ ਗੱਲ ਦਾ ਜ਼ਿਕਰ ਕੀਤਾ ਹੈ। ਇੱਕ ਤੇ ਉਹਨਾਂ ਨੇ ਦਸ ਲੱਖ ਫੌਜ ਦਾ ਜ਼ਿਕਰ ਵੀ ਕੀਤਾ ਹੈ ਤੇ ਦੂਜੇ ਪਾਸੇ ਉਹਨਾਂ ਨੇ ਜ਼ਿਕਰ ਕੀਤਾ ਹੈ ਬਈ ਨਾਹਰ ਖਾਨ ਤੇ ਹੋਰ ਨਾਲ ਉਸ ਦੇ ਸੈਦ ਖਾਨ ਤੇ ਇੱਕ ਜਿਹਨੂੰ ਮਹਾਰਾਜ ਜੀ ਨੇ ਖਵਾਜਾ ਮਰਦੂਦ ਲਿਖਿਆ ਜਫਰਨਾਮੇ 'ਚ, ਖਵਾਜਾ ਖਵਾਜਾ ਮਹਿਮੂਦ ਅਲੀ ਜਿਹਦਾ ਪੂਰਾ ਨਾਮ ਸੀ। ਇਹ ਪੌੜੀਆਂ ਲੈ ਕੇ ਆ ਗਏ ਬਈ ਕੰਧ ਨੂੰ ਪੌੜੀਆਂ ਲਾ ਕੇ ਚੜ੍ਹ ਜਾਵਾਂਗੇ ਤੇ ਅੰਦਰ ਜਾ ਕੇ ਹਮਲਾ ਕਰ ਦਿਆਂਗੇ। ਜਦੋਂ ਪੌੜੀ ਲਾਈ ਗਈ ਤੇ ਸਭ ਤੋਂ ਪਹਿਲਾਂ ਚੜ੍ਹਿਆ ਨਾਹਰ ਖਾਨ। ਨਾਹਰ ਖਾਨ ਜਦੋਂ ਉੱਤੇ ਚੜ੍ਹਦਾ ਨਾ ਪੌੜੀ ਤੇ, ਤੇ ਜਦੋਂ ਇੱਕ ਡੰਡਾ, ਦੂਜਾ ਡੰਡਾ, ਤੀਜਾ ਡੰਡਾ ਔਰ ਅਖੀਰਲੇ ਡੰਡੇ ਤੇ ਪਹੁੰਚਦਾ ਔਰ ਸਿਰ ਜਦੋਂ ਦੀਵਾਰ ਤੋਂ ਉੱਚਾ ਕਰਦਾ ਅੰਦਰ ਝਾਕਣ ਵਾਸਤੇ, ਗੁਰੂ ਗੋਬਿੰਦ ਸਿੰਘ ਮਹਾਰਾਜ ਤੀਰ ਚਲਾਉਂਦੇ ਨੇ। ਤੀਰ ਇਹਦੀ ਛਾਤੀ ਚੋਂ ਲੰਘ ਜਾਂਦਾ, ਇਹ ਜ਼ਮੀਨ ਤੇ ਡਿੱਗ ਪੈਂਦਾ ਔਰ ਇੱਥੇ ਇਹਦੀ ਮੌਤ ਹੋ ਜਾਂਦੀ ਹੈ। ਦੂਜਾ ਇੱਕ ਹੋਰ ਜਰਨੈਲ ਸੈਦ ਖਾਨ ਚੜ੍ਹਨ ਦੀ ਕੋਸ਼ਿਸ਼ ਕਰਦਾ, ਉਹ ਵੀ ਮਾਰਿਆ ਜਾਂਦਾ ਹੈ। ਖਵਾਜਾ ਮਹਿਮੂਦ ਅਲੀ, ਜਿਹਨੂੰ ਖਵਾਜਾ ਮਰਦੂਦ ਕਹਿੰਦੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜਫਰਨਾਮੇ 'ਚ, ਉਹ ਚੜ੍ਹਦਾ, ਪਰ ਉਹ ਵੇਖਦਾ ਵੀ ਕਿਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪਹਿਲਾਂ ਵੀ ਨਾਹਰ ਖਾਨ ਨੂੰ ਖਤਮ ਕਰਤਾ, ਸੈਦ ਖਾਨ ਨੂੰ ਖਤਮ ਕਰਤਾ, ਕਿਤੇ ਮੇਰੇ ਤੇ ਵੀ ਆਪਣਾ ਨਿਸ਼ਾਨਾ ਨਾ ਲਾ ਦੇਣ। ਇਹ ਇੱਕਦਮ ਦੀਵਾਰ ਦੇ ਉਹਲੇ ਹੋ ਜਾਂਦਾ, ਛਿਪ ਜਾਂਦਾ। ਸਤਿਗੁਰ ਕਹਿੰਦੇ ਨੇ ਜਫਰਨਾਮੇ 'ਚ ਜਿਹੜਾ ਖਵਾਜਾ ਮਰਦੂਦ ਸੀ ਨਾ, ਬੜਾ ਬੁਜ਼ਦਿਲ ਨਿਕਲਿਆ। ਜੇ ਕਿਤੇ ਉਹ ਵੀ ਸਾਡੇ ਸਾਹਮਣੇ ਹੁੰਦਾ, ਇੱਕ ਤੀਰ ਅਸੀਂ ਉਹਨੂੰ ਵੀ ਬਖਸ਼ਿਸ਼ ਕਰ ਦੇਣਾ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਹ ਕਿਹਾ। ਹੁਣ ਜਦੋਂ ਇਹਨਾਂ ਦੇ ਇਹ ਇੱਕ ਦੋ ਜਰਨੈਲ ਮਾਰੇ ਗਏ, ਫੌਜ ਥੋੜੀ ਪਿਛਾਂ ਹਟ ਗਈ, ਇਹਨਾਂ ਦੇ ਅੰਦਰ ਡਰ ਬਹਿ ਗਿਆ ਵੀ ਕੰਧ ਟੱਪ ਕੇ, ਦੀਵਾਰਾਂ ਟੱਪ ਕੇ ਅੰਦਰ ਨਹੀਂ ਜਾਇਆ ਜਾ ਸਕੇਗਾ। ਫਿਰ ਮਹਾਰਾਜ ਜੀ ਨੇ ਜਥੇ ਬਣਾ ਕੇ ਬਾਹਰ ਭੇਜਣੇ ਸ਼ੁਰੂ ਕੀਤੇ। ਉੱਥੇ ਹੀ ਮਹਾਰਾਜ ਜੀ ਨੇ ਸਵਾ ਲੱਖ ਸੇ ਏਕ ਲੜਾਊਂ ਤਬੈ ਗੋਬਿੰਦ ਸਿੰਘ ਨਾਮ ਕਹਾਊਂ, ਇੱਕ ਇੱਕ ਸਿੰਘ ਨੂੰ ਸਵਾ ਸਵਾ ਲੱਖ ਨਾਲ ਲੜਾਉਣ ਦਾ ਜਿਹੜਾ ਕਾਰਜ ਹੈ, ਜਿਹੜਾ ਬਚਨ ਸੀ, ਉਹ ਮਹਾਰਾਜ ਨੇ ਇੱਥੇ ਪੂਰਾ ਕੀਤਾ। ਪੰਜ ਪੰਜ ਛੇ ਛੇ ਸਿੰਘਾਂ ਦੇ ਜਥੇ, ਗੜੀ ਦਾ ਦਰਵਾਜ਼ਾ ਖੁੱਲ੍ਹਦਾ, ਬਾਹਰ ਜਾਂਦੇ ਨੇ, ਫੌਜਾਂ ਨਾਲ ਲੜਦੇ ਨੇ ਤੇ ਸ਼ਹੀਦ ਹੋ ਜਾਂਦੇ ਨੇ। ਵਜ਼ੀਰ ਖਾਨ ਨੇ ਸੋਚਿਆ ਵੀ ਕਿਉਂ ਨਾ ਇੱਕਦਮ ਹਮਲਾ ਕਰਕੇ ਜਿਹੜਾ ਗੜੀ ਦਾ ਦਰਵਾਜ਼ਾ ਇਹਨੂੰ ਤੋੜ ਦਈਏ। ਗੜੀ ਦਾ ਦਰਵਾਜ਼ਾ ਤੋੜ ਦਿਆਂਗੇ ਤੇ ਫੌਜ ਇੱਕਦਮ ਸਾਰੀ ਅੰਦਰ ਵੜ ਜਾਏਗੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਜਿਉਂਦਿਆਂ ਹੀ ਫੜ ਲਵਾਂਗੇ। ਜਦੋਂ ਫੌਜ ਗੜੀ ਦੇ ਦਰਵਾਜ਼ੇ ਵੱਲ ਵਧਣ ਲੱਗੀ ਤੇ ਭਾਈ ਹਿੰਮਤ ਸਿੰਘ ਜੀ ਆਉਂਦੇ ਨੇ, ਨਾਲ ਚਾਰ ਸਿੰਘ ਇਹਨਾਂ ਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕੋਲ। ਉਹੀ ਭਾਈ ਹਿੰਮਤ ਸਿੰਘ ਜਿਹੜੇ ਪੰਜ ਪਿਆਰਿਆਂ ਦੇ ਵਿੱਚੋਂ ਸਨ, ਆ ਕੇ ਬੇਨਤੀ ਕਰਦੇ ਨੇ, ਮਹਾਰਾਜ ਫੌਜ ਦਰਵਾਜ਼ਾ ਤੋੜਨ ਵਾਸਤੇ ਅੱਗੇ ਵੱਧ ਰਹੀ ਹੈ ਤੇ ਤੁਹਾਡਾ ਇਹ ਬਚਨ ਹੈ ਕਿ ਜਿਉਂਦਿਆਂ ਜੀ ਕਿਸੇ ਦੁਸ਼ਮਣ ਨੂੰ ਆਪਣੇ ਘਰ ਦੇ ਵਿੱਚ ਪ੍ਰਵੇਸ਼ ਨਹੀਂ ਕਰਨ ਦੇਣਾ ਚਾਹੀਦਾ। ਇਸ ਕਰਕੇ ਫੌਜ ਸਾਡੀ ਇਸ ਗੜ੍ਹੀ ਵੱਲ ਵੱਧ ਰਹੀ ਹੈ ਤੇ ਮਹਾਰਾਜ ਮੈਂ ਇਹ ਹੁਕਮ ਲੈਣ ਆਇਆ ਕਿ ਮੈਂ ਆਪਣਾ ਜਥਾ ਲੈ ਕੇ ਗੜ੍ਹੀ ਤੋਂ ਬਾਹਰ ਨਿਕਲਾਂ ਤੇ ਫੌਜ ਨੂੰ ਰੋਕਾਂ, ਲੜਾਂ, ਸ਼ਹੀਦ ਹੋਵਾਂ।
ਤੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਸ ਵੇਲੇ ਬਚਨ ਕੀਤਾ ਸੀ ਕਿ ਹਿੰਮਤ ਸਿੰਘ, ਤੁਹਾਡੇ ਤੇ ਸਾਡੀ ਬੜੀ ਖੁਸ਼ੀ ਹੈ, ਤੇ ਨਾਲੇ ਸਵਾ ਲੱਖ ਨਾਲ ਲੜਾਉਣ ਵਾਲਾ ਜਿਹੜਾ ਬਚਨ ਹੈ ਨਾ, ਉਹ ਜਾਓ ਤੁਸੀਂ ਪੂਰਾ ਕਰੋ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੋਂ ਆਗਿਆ ਲੈ ਕੇ ਭਾਈ ਹਿੰਮਤ ਸਿੰਘ ਨਾਲ ਉਹਨਾਂ ਦੇ ਚਾਰ ਸਿੰਘ ਘੋੜਿਆਂ ਤੇ ਸਵਾਰ ਹੁੰਦੇ ਨੇ। ਗੜੀ ਦਾ ਦਰਵਾਜ਼ਾ ਖੁੱਲ੍ਹਦਾ, ਬਾਹਰ ਨਿਕਲਦੇ ਨੇ, ਕਿੰਨਾ ਹੀ ਟਾਈਮ ਲੜਦੇ ਨੇ, ਸ਼ਹੀਦ ਹੋ ਜਾਂਦੇ ਨੇ। ਬਹੁਤ ਸਾਰੇ ਸਿੰਘ ਲੜਦਿਆਂ ਲੜਦਿਆਂ ਸ਼ਹੀਦ ਹੋ ਗਏ। ਫਿਰ ਬਾਬਾ ਅਜੀਤ ਸਿੰਘ ਜੀ ਆਏ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਤੇ ਆਗਿਆ ਮੰਗਣ ਲੱਗੇ। ਵੱਡੇ ਪੁੱਤਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਬਾਬਾ ਅਜੀਤ ਸਿੰਘ ਜੀ, ਇਹਨਾਂ ਦਾ ਜਨਮ ਕਦੇ ਪਾਉਂਟਾ ਸਾਹਿਬ ਦੀ ਧਰਤੀ ਤੇ ਹੋਇਆ ਸੀ। ਮਾਤਾ ਸੁੰਦਰੀ ਜੀ ਦੇ ਇਹ ਬੇਟੇ ਸਨ, ਕਿਉਂਕਿ ਗੁਰੂ ਜਿਹੜੇ ਬਾਬਾ ਅਜੀਤ ਸਿੰਘ ਸਨ ਇਹ ਮਾਤਾ ਸੁੰਦਰ ਕੌਰ ਜੀ ਦੀ ਕੁੱਖੋਂ ਸਨ, ਤੇ ਜਿਹੜੇ ਬਾਕੀ ਤਿੰਨ ਸਾਹਿਬਜ਼ਾਦੇ ਸਨ, ਬਾਬਾ ਜੁਝਾਰ ਸਿੰਘ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਇਹ ਮਾਤਾ ਜੀਤਾਂ ਜੀ ਦੀ ਕੁੱਖੋਂ ਸਨ। ਬਾਬਾ ਅਜੀਤ ਸਿੰਘ ਦਾ ਜਨਮ ਕਦੇ ਪਾਉਂਟਾ ਸਾਹਿਬ ਦੀ ਧਰਤੀ ਤੇ ਹੋਇਆ ਸੀ। ਉਸ ਵੇਲੇ ਮਹਾਰਾਜ ਭੰਗਾਣੀ ਦਾ ਜੰਗ ਜਿੱਤ ਕੇ ਆਏ ਸਨ ਤੇ ਨਾਮ ਰੱਖਿਆ ਸੀ ਅਜੀਤ ਸਿੰਘ। ਇਹਨਾਂ ਨੇ ਆਪਣੇ ਜੀਵਨ 'ਚ ਬੜੀ ਛੋਟੀ ਉਮਰ 'ਚ ਵੱਡੇ ਵੱਡੇ ਕਾਰਨਾਮੇ ਵੀ ਕੀਤੇ। ਕਈ ਵਾਰੀ ਇਹਨਾਂ ਨੇ ਪਹਿਲਾਂ ਵੀ ਅਨੰਦਪੁਰ ਸਾਹਿਬ 'ਚ ਜੰਗਾਂ 'ਚ ਹਿੱਸਾ ਲਿਆ। ਇਹਨਾਂ ਦੇ ਜੀਵਨ ਦੀ ਇੱਕ ਹੋਰ ਬੜੀ ਵੱਡੀ ਪਿਆਰੀ ਸਾਖੀ ਸਾਨੂੰ ਮਿਲਦੀ ਹੈ ਇਤਿਹਾਸ 'ਚੋਂ ਬਈ ਬੱਸੀ ਦੇ ਇਲਾਕੇ ਦੇ ਇੱਕ ਹਾਕਮ ਨੇ ਜਦੋਂ ਇੱਕ ਬ੍ਰਾਹਮਣ ਦੀ ਘਰਵਾਲੀ ਨੂੰ ਖੋਹ ਲਿਆ ਸੀ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬਾਬਾ ਅਜੀਤ ਸਿੰਘ ਨੂੰ ਭੇਜਿਆ ਸੀ, ਕਿਉਂਕਿ ਬ੍ਰਾਹਮਣ ਨੇ ਅਨੰਦਪੁਰ ਸਾਹਿਬ 'ਚ ਆ ਕੇ ਫਰਿਆਦ ਕੀਤੀ ਸੀ ਵੀ ਮੇਰੇ ਨਾਲ ਧੱਕਾ ਹੋਇਆ ਹੈ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੇ ਵੱਡੇ ਪੁੱਤਰ ਨੂੰ ਸੌ ਸਿੰਘਾਂ ਦਾ ਜਥਾ ਦੇ ਕੇ ਭੇਜਿਆ ਸੀ। ਤੇ ਇਹ ਗਏ ਸਨ ਉਦੋਂ ਬਾਬਾ ਅਜੀਤ ਸਿੰਘ ਜਾ ਕੇ ਹਾਕਮ ਨੂੰ ਸੋਧਿਆ ਸੀ ਤੇ ਉਸ ਬ੍ਰਾਹਮਣ ਦੀ ਘਰਵਾਲੀ ਨੂੰ ਛੁਡਵਾ ਕੇ ਲਿਆਏ ਸਨ ਤੇ ਅਨੰਦਪੁਰ ਚ ਲਿਆ ਕੇ ਬੜੇ ਸਤਿਕਾਰ ਨਾਲ ਉਸ ਬ੍ਰਾਹਮਣ ਦੇ ਨਾਲ ਉਹਦੀ ਘਰਵਾਲੀ ਨੂੰ ਤੋਰਿਆ ਸੀ। ਇਹ ਵੀ ਇਹਨਾਂ ਦੇ ਜੀਵਨ ਦੀ ਇੱਕ ਬੜੀ ਵੱਡੀ ਘਟਨਾ ਸੀ। ਤੇ ਅੱਜ ਇਹ ਆਗਿਆ ਮੰਗ ਰਹੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕੋਲੋਂ ਕਿ ਸੱਚੇ ਪਾਤਸ਼ਾਹ ਮੈਨੂੰ ਜੰਗ ਵਿੱਚ ਜਾਣ ਦੀ ਆਗਿਆ ਬਖਸ਼ੋ। ਗੁਰੂ ਗੋਬਿੰਦ ਸਿੰਘ ਮਹਾਰਾਜ ਬੜੇ ਖੁਸ਼ ਹੁੰਦੇ ਨੇ, ਆਪਣੇ ਪੁੱਤਰ ਨੂੰ ਆਪ ਹਥਿਆਰਾਂ ਨਾਲ ਸਜਾਉਂਦੇ ਨੇ, ਪਿਆਰ ਦਿੰਦੇ ਨੇ, ਸਤਿਕਾਰ ਦਿੰਦੇ ਨੇ, ਗਲਵੱਕੜੀ 'ਚ ਲੈ ਕੇ ਥਾਪੜਾ ਦੇ ਕੇ ਮੈਦਾਨੇ ਜੰਗ ਵੱਲ ਤੋਰਦੇ ਨੇ। ਇੱਕ ਕਵੀ ਕਹਿੰਦਾ ਬਾਬਾ ਅਜੀਤ ਸਿੰਘ ਜੀ ਤੁਰਨ ਵੇਲੇ ਕਹਿੰਦੇ ਸੀਗੇ ਕਿ ਨਾਮ ਕਾ ਅਜੀਤ ਹੂੰ ਜੀਤਾ ਨਾ ਜਾਊਂਗਾ, ਜੀਤਾ ਗਿਆ ਤੋ ਲੋਟਾ ਵਾਪਸ ਨਹੀਂ ਆਊਂਗਾ। ਕਿ ਜੇ ਮੈਂ ਪਹਿਲੀ ਗੱਲ ਤੇ ਜਿੱਤਿਆ ਨਹੀਂ ਜਾਂਦਾ, ਜੇ ਜਿੱਤਿਆ ਗਿਆ ਤੇ ਜਿਉਂਦਾ ਵਾਪਸ ਨਹੀਂ ਆਵਾਂਗਾ। ਬਾਬਾ ਅਜੀਤ ਸਿੰਘ ਆਪਣਾ ਅੱਠ ਸਿੰਘਾਂ ਦੇ ਨਾਲ ਜਥਾ ਲੈ ਕੇ ਮੈਦਾਨੇ ਜੰਗ ਵਿੱਚ ਆਏ। ਹਕੀਮ ਅੱਲਾ ਯਾਰ ਖਾਂ ਜੋਗੀ ਜੀ ਨੇ ਨਾ ਪੂਰੀ ਤਸਵੀਰ ਬੜੇ ਕਮਾਲ ਦੀ ਖਿੱਚੀ ਆ ਜਿਹੜਾ ਬਾਬਾ ਅਜੀਤ ਸਿੰਘ ਜੀ ਨੇ ਜੰਗ ਲੜਿਆ ਸੀ। ਕਹਿੰਦੇ ਜਦੋਂ ਮੈਦਾਨੇ ਜੰਗ ਵਿੱਚ ਆਏ ਨਾ ਬਾਬਾ ਅਜੀਤ ਸਿੰਘ ਜੀ, ਜਿਹੜੀ ਫੌਜ ਸੀ ਉਹ ਪਹਿਲਾਂ ਤੇ ਉਹਨਾਂ ਨੂੰ ਭੁਲੇਖਾ ਪਿਆ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸ਼ਾਇਦ, ਦੂਰੋਂ ਵੇਖਿਆ ਉਹਨਾਂ ਨੇ। ਫਿਰ ਜਦੋਂ ਪਤਾ ਲੱਗਾ ਵੀ ਗੁਰੂ ਗੋਬਿੰਦ ਸਿੰਘ ਦਾ ਵੱਡਾ ਫਰਜ਼ੰਦ ਹੈ, ਵੱਡਾ ਪੁੱਤਰ ਹੈ, ਤੇ ਉਹ ਬੜਾ ਡਰ ਡਰ ਕੇ ਪਿਛਾਂ ਪਿਛਾਂ ਹਟ ਕੇ ਲੜਨ ਲੱਗੇ ਬਈ ਦੂਰ ਰਹਿਓ ਇਹਨਾਂ ਕੋਲੋਂ, ਵੀ ਕੋਈ ਖਾਸ ਹਥਿਆਰ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲੋਂ ਕੋਈ ਤੇਗ ਖਾਸ ਸ਼ਮਸ਼ੀਰ ਲੈ ਕੇ ਆਏ ਹੋਣੇ ਨੇ। ਫਿਰ ਬਾਬਾ ਅਜੀਤ ਸਿੰਘ ਜਦੋਂ ਲੜੇ, ਪਹਿਲਾਂ ਤੀਰਾਂ ਨਾਲ ਲੜਦੇ ਰਹੇ, ਸ਼ਮਸ਼ੀਰ ਨਾਲ ਲੜੇ, ਤੇ ਹਕੀਮ ਅੱਲਾ ਯਾਰ ਖਾਂ ਜੋਗੀ ਜੀ ਕਹਿੰਦੇ ਨੇ ਉਹਨਾਂ ਦੀ ਤਲਵਾਰ ਇਸ ਤਰ੍ਹਾਂ ਚੱਲ ਰਹੀ ਸੀ ਜਿਵੇਂ ਅਸਮਾਨੀ ਬਿਜਲੀ ਜ਼ਮੀਨ ਉੱਤੇ ਡਿੱਗਦੀ ਹੈ। ਦੁਸ਼ਮਣ ਉਹਨਾਂ ਦੀ ਤਲਵਾਰ ਵੇਖ ਕੇ ਡਰਿਆ ਹੋਇਆ ਸੀ, ਘਬਰਾਇਆ ਹੋਇਆ ਸੀ, ਔਰ ਇੰਨੀ ਫੁਰਤੀ ਨਾਲ ਉਹਨਾਂ ਨੇ ਤਲਵਾਰ ਚਲਾਈ, ਮੈਦਾਨੇ ਜੰਗ ਵਿੱਚ ਹਾਹਾਕਾਰ ਮਚ ਗਈ। ਹਕੀਮ ਅੱਲਾ ਯਾਰ ਖਾਂ ਜੋਗੀ ਜੀ ਕਹਿੰਦੇ ਨੇ ਕਬਰਸਤਾਨਾਂ ਵਿੱਚ ਜਿਹੜੇ ਮੁਰਦੇ ਪਏ ਸਨ ਉਹ ਵੀ ਵਿਆਕੁਲ ਹੋ ਉੱਠੇ। ਕਈ ਜਾਨਵਰ ਬਾਰਾਂ ਸਿੰਘਾਂ ਵਰਗੇ ਸ਼ੇਰ ਹਾਥੀ ਉਹ ਵੀ ਵਾਪਸ ਆਪਣੇ ਟਿਕਾਣਿਆਂ ਵੱਲ ਡਰਦੇ ਮੁੜ ਗਏ। ਇੱਕ ਕਵੀ ਨੇ ਇੱਕ ਤਸਵੀਰ ਖਿੱਚੀ ਹੈ ਹਕੀਮ ਅੱਲਾ ਯਾਰ ਖਾਨ ਜੋਗੀ ਜੀ ਨੇ। ਉਹ ਕਹਿੰਦੇ ਨੇ ਤਲਵਾਰ ਸੀ ਤਲਵਾਰ ਥੀ ਨਾ ਜਾਣੀਏ ਕਿਆ ਥੀ, ਖੂੰਖਾਰ ਥੀ ਖੂੰਖਾਰ ਥੀ ਆਫਤ ਥੀ ਬਲਾ ਥੀ। ਕਹਿੰਦੇ ਉਹਨਾਂ ਦੀ ਕਿਰਪਾਨ ਖੂੰਖਾਰ ਸੀ ਔਰ ਦੁਸ਼ਮਣ ਦੇ ਉੱਤੇ ਉਹ ਯਮਰਾਜ ਦੀ ਅੰਮਾ ਬਣ ਕੇ ਟੁੱਟ ਰਹੀ ਸੀ। ਯਮਰਾਜ ਕੀ ਅੰਮਾ ਹਮਸ਼ੀਰੀਏ ਕਜਾ ਥੀ। ਦੁਸ਼ਮਣ ਬਾਬਾ ਅਜੀਤ ਸਿੰਘ ਦੀ ਤਲਵਾਰ ਦੀ ਚਮਕ ਵੇਖ ਕੇ ਹੀ ਡਰ ਡਰ ਰਿਹਾ ਸੀ। ਫਿਰ ਹਕੀਮ ਅੱਲਾ ਯਾਰ ਖਾਂ ਜੋਗੀ ਜੀ ਕਹਿੰਦੇ ਨੇ ਪਲਟਨ ਪੇ ਗਿਰੀ ਤੋਂ ਕਾਟ ਦੀਆ ਪਲ ਮੇ ਰਸਾਲਾ। ਕਹਿੰਦੇ ਨੇ ਜਿੱਧਰ ਵੀ ਬਾਬਾ ਅਜੀਤ ਸਿੰਘ ਦੀ ਤਲਵਾਰ ਗਈ ਉਹਨੇ ਪਲਟਨਾਂ ਦੀਆਂ ਪਲਟਨਾਂ ਜ਼ਮੀਨ ਉੱਤੇ ਵੱਢ ਕੇ ਸੁੱਟ ਦਿੱਤੀਆਂ। ਫਿਰ ਉਹਨਾਂ ਨੇ ਘੋੜੇ ਦੀ ਵੀ ਬੜੀ ਜਿਹੜੀ ਆ ਤਾਰੀਫ ਕੀਤੀ ਹੈ। ਬਾਬਾ ਅਜੀਤ ਸਿੰਘ ਜੀ ਦਾ ਜਿਹੜਾ ਘੋੜਾ ਸੀ, ਹਕੀਮ ਅੱਲਾ ਯਾਰ ਖਾਨ ਜੋਗੀ ਜੀ ਕਹਿੰਦੇ ਨੇ ਕਿ ਉਹ ਇਸ ਤਰ੍ਹਾਂ ਦਾ ਘੋੜਾ ਸੀ ਜਿਹੜਾ ਤੇਜ਼ੀ ਮੇਂ ਥਾ ਹਵਾ ਕੇ ਕਾਨ ਕੁਤਰਤਾ, ਜਿਹੜਾ ਇੰਨਾ ਤੇਜ਼ ਦੌੜਦਾ ਸੀ ਜਿਹੜਾ ਹਵਾ ਨੂੰ ਵੀ ਮਾਤ ਪਾਉਂਦਾ ਸੀ। ਬਾਬਾ ਅਜੀਤ ਸਿੰਘ ਕਿੰਨਾ ਟਾਈਮ ਲੜਦੇ ਰਹੇ। ਫਿਰ ਉਹਨਾਂ ਨੇ ਹੱਥ 'ਚ ਨੇਜਾ ਫੜ ਲਿਆ, ਘੋੜਾ ਜ਼ਖਮੀ ਹੋ ਗਿਆ, ਜ਼ਮੀਨ ਤੇ ਉੱਤਰ ਪਏ। ਇੱਕ ਸੈਨਿਕ ਤੇ ਉਹਨਾਂ ਨੇ ਨੇਜੇ ਦਾ ਵਾਰ ਕੀਤਾ, ਨੇਜਾ ਉਹ ਸੈਨਿਕ ਦੀ ਛਾਤੀ 'ਚ ਧੱਸ ਗਿਆ, ਉਹਨੇ ਸੰਜੋਅ ਪਾਇਆ ਹੋਇਆ ਸੀ। ਜਦੋਂ ਵਾਪਸ ਖਿੱਚਿਆ ਤੇ ਨੇਜਾ ਜਿਹੜਾ ਉਹ ਟੁੱਟ ਗਿਆ। ਫਿਰ ਦੁਸ਼ਮਣਾਂ ਨੇ ਆਲੇ ਦੁਆਲਿਓਂ ਘੇਰਾ ਪਾ ਲਿਆ ਤੇ ਬਾਬਾ ਅਜੀਤ ਸਿੰਘ ਲੜਦੇ ਲੜਦੇ ਸ਼ਹੀਦ ਹੋ ਗਏ। ਗੁਰੂ ਗੋਬਿੰਦ ਸਿੰਘ ਮਹਾਰਾਜ ਅਟਾਰੀ ਤੋਂ ਖੜ ਕੇ ਵੇਂਹਦੇ ਰਹੇ ਵੀ ਮੇਰਾ ਪੁੱਤਰ ਕਿਵੇਂ ਲੜਦਾ ਹੈ ਤੇ ਕਿਵੇਂ ਸ਼ਹੀਦ ਹੁੰਦਾ ਹੈ।
ਜੋਗੀ ਜੀ ਕਹਿੰਦੇ ਨੇ, ਜਦੋਂ ਪੁੱਤਰ ਸ਼ਹੀਦ ਹੁੰਦਾ, ਗੁਰੂ ਗੋਬਿੰਦ ਸਿੰਘ ਮਹਾਰਾਜ ਉਸ ਵੇਲੇ ਬਚਨ ਕਰਦੇ ਨੇ, ਸ਼ਾਬਾਸ਼ ਪਿਸਰ, ਕਿਆ ਖੂਬ ਦਲੇਰੀ ਸੇ ਲੜੇ ਹੋ। ਪਿਸਰ ਕਹਿੰਦੇ ਨੇ ਪੁੱਤਰ, ਕਿ ਸ਼ਾਬਾਸ਼ ਪੁੱਤਰਾ, ਬੜੀ ਦਲੇਰੀ ਨਾਲ ਲੜਿਆ। ਸ਼ਾਬਾਸ਼ ਪਿਸਰ, ਬਹੁਤ ਦਲੇਰੀ ਸੇ ਲੜੇ ਹੋ, ਹੋ ਵੀ ਕਿਉਂ ਨਾ, ਗੋਬਿੰਦ ਕੇ ਫਰਜ਼ੰਦ ਬੜੇ ਹੋ। ਹੋਵੇ ਵੀ ਕਿਉਂ ਨਾ, ਕਿਉਂਕਿ ਤੁਸੀਂ ਗੁਰੂ ਗੋਬਿੰਦ ਸਿੰਘ ਦੇ ਵੱਡੇ ਫਰਜ਼ੰਦ ਹੋ, ਵੱਡੇ ਪੁੱਤਰ ਹੋ। ਸਾਧ ਸੰਗਤ ਜੀ, ਬੇਸ਼ੱਕ ਦਸ ਲੱਖ ਦੀ ਗਿਣਤੀ ਵਿੱਚ ਫੌਜ ਨੇ ਘੇਰਾ ਪਾਇਆ ਹੋਇਆ ਸੀ, ਚਾਲੀ ਸਿੰਘ ਸਨ, ਦੋ ਵੱਡੇ ਸਾਹਿਬਜ਼ਾਦੇ ਸਨ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਸਨ, ਪਰ ਫੌਜ ਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਪਕੜ ਪਾਈ, ਨਾ ਹੀ ਉਹਨਾਂ ਦੇ ਕਿਸੇ ਇੱਕ ਸਿੰਘ ਨੂੰ ਵੀ ਜਿਉਂਦੇ ਨੂੰ ਪਕੜ ਪਾਈ, ਨਾ ਹੀ ਉਹਨਾਂ ਦੇ ਕਿਸੇ ਸਾਹਿਬਜ਼ਾਦੇ ਨੂੰ ਪਕੜ ਪਾਈ। ਦਸ ਲੱਖ ਫੌਜ ਨੇ ਘੇਰਾ ਪਾਇਆ ਹੋਵੇ ਔਰ ਕੱਚੀ ਗੜੀ ਦੇ ਵਿੱਚ ਕੇਵਲ ਭੁੱਖੇ ਭਾਣੇ ਤਰਤਾਲੀ ਸਰੀਰ ਹੋਣ ਤੇ ਫੌਜ ਆਪਣਾ ਪੂਰਾ ਜ਼ੋਰ ਲਾਏ, ਕਿਉਂਕਿ ਫੌਜ ਕੋਲ ਉਸ ਟਾਈਮ ਦੇ ਚੰਗੇ ਹਥਿਆਰ ਵੀ ਸਨ, ਹਰ ਤਰ੍ਹਾਂ ਦਾ ਸਾਧਨ ਵੀ ਉਹਨਾਂ ਕੋਲ ਸੀ, ਔਰ ਦੂਜੇ ਪਾਸੇ ਜਿਹੜੇ ਸਿੰਘ ਨੇ ਚਾਲੀ ਸਾਹਿਬਜ਼ਾਦੇ ਨੇ, ਉਹ ਕਈ ਮਹੀਨਿਆਂ ਤੋਂ ਭੁੱਖੇ ਭਾਣੇ ਨੇ, ਕਈ ਰਾਤਾਂ ਤੋਂ ਸੁੱਤੇ ਨਹੀਂ, ਪਰ ਫੌਜ ਦੀ ਇਹ ਹਿੰਮਤ ਨਹੀਂ ਪਈ ਵੀ ਕਿਸੇ ਇੱਕ ਸਿੰਘ ਨੂੰ ਵੀ ਜਿਉਂਦਿਆਂ ਉਹ ਪਕੜ ਪਾਏ ਹੋਣ, ਜਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕਿਸੇ ਪੁੱਤਰ ਨੂੰ ਜਿਉਂਦਿਆਂ ਉਹ ਪਕੜ ਪਾਏ ਹੋਣ, ਜਿਹੜੇ ਵੱਡੇ ਸਾਹਿਬਜ਼ਾਦੇ ਸੀ। ਸਾਧ ਸੰਗਤ ਜੀ, ਸਿੰਘ ਚਾਹੇ ਲੜਦਿਆਂ ਸ਼ਹੀਦ ਹੋ ਗਏ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪੁੱਤਰ ਲੜਦਿਆਂ ਸ਼ਹੀਦ ਹੋ ਗਏ, ਪਰ ਉਹ ਕਿਸੇ ਜਿਉਂਦੇ ਨੂੰ ਜਿਹੜਾ ਉਹ ਨਹੀਂ ਪਕੜ ਪਾਏ।